ਤੇ ਹਾਂਜੀ ਦੋਸਤੋ, ਸਾਡੇ ਗੋਲ ਗੱਪੇ ਆ ਗਏ ਨੇ। ਯੋ ਯੋ ਹਨੀ ਸਿੰਘ ਵੀ ਆ ਗਿਆ ਜੀ, ਵੀ ਫਲੈਟ ਲੈਂਡ ਹੋ ਗਈ ਏ।
ਇਹ ਵੀ ਲੈਂਡ ਹੋ ਗਈ ਹੈ, ਉਹ ਵੀ ਲੈਂਡ ਹੋ ਗਈ।
ਮੁੰਬਈ ਆ ਗਏ, ਮੁੰਬਈ ਪੰਜਾਬੀ ਆ ਗਏ ਓਏ। ਤੇ ਇੱਧਰ ਹੁਣ ਕੁਈਆ ਚਾਲੂ ਕਰਨ ਲੱਗਾ ਸਟੈਪ ਵਨ ਬਫਿੰਗ ਦਾ। ਦੁਪਹਿਰ ਤੋਂ ਸ਼ਾਮ ਤੇ ਸ਼ਾਮ ਤੋਂ ਰਾਤ ਪੈ ਚੁੱਕੀ ਏ, ਪਰ ਹਜੇ ਤੱਕ ਆਪਣੀ ਗੱਡੀ ਦਾ ਕੰਮ ਖਤਮ ਨਹੀਂ ਹੋਇਆ। ਤੇ ਹੁਣ ਆਲਮੋਸਟ ਫਿਨਿਸ਼ ਹੋਣ ਵਾਲਾ ਹੀ ਏ। ਛੱਤ ਤੇ ਲੱਗਿਆ ਹੋਇਆ, ਅੱਧੀ ਛੱਤ ਇੱਧਰ ਕੰਪਲੀਟ ਹੋ ਗਈ ਏ, ਅੱਧੀ ਰਹਿ ਗਈ ਏ।
ਪਾਰਟੀ ਨਾ ਮਿਲਦੀ ਮੈਂ ਮੱਤ ਨੀ। ਅਮਰੀਕਨ ਡਾਲਰ ਕਮਾਈ ਜਾਂਦੇ ਆ, ਖੁੱਲਾ ਖਰਚਣ ਸੋਹਣੀਏ ਦੁਬਈ ਜਾਂਦੇ ਆ। ਛੱਡ ਦੇਣਾ ਬੰਦਾ ਬਿੱਲੋ ਕਹੀ ਜਾਂਦੇ ਆ, ਹਰ ਨਵੇਂ ਸਾਲ ਨਵੀਂ ਗੱਡੀ ਲਈ ਜਾਂਦੇ ਆ।
ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਦੇ ਵਿੱਚ। ਤੇ ਜਿਵੇਂ ਕਿ ਤੁਸੀਂ ਦੇਖਿਆ, ਕੱਲ ਆਪਾਂ ਗੱਡੀ ਲੈ ਆਏ ਸੀ ਤੇ ਅੱਜ ਗੱਡੀ ਨੂੰ ਸਾਫ਼ ਸੁਥਰੀ ਕਰਾਉਣ ਦਾ, ਉਹਦੇ ਸੱਜਾ ਦਾ, ਉਹਦੇ ਸਵਾਰਨ ਦਾ ਉਹਦਾ ਕੰਮ ਚੱਲਦਾ ਪਿਆ, ਉਹਦੀ ਸਾਂਭ ਸੰਭਾਲ ਦਾ ਕੰਮ ਤੋਰਨ ਲੱਗੇ ਆ। ਤੇ ਅਸੀਂ ਲੈ ਕੇ ਆਏ ਆ ਇੱਥੇ ਡਿਟੇਲਿੰਗ ਸੈਂਟਰ ਤੇ, ਤੇ ਇੱਥੋਂ ਇਹਨੂੰ ਥੋੜਾ ਜਿਹਾ ਚਮਕ ਚਮਕ ਮਰਾਣੀ ਹੈ, ਸੁਰਖੀ ਪਾਊਡਰ ਲਵਾਉਣਾ ਇਹਦਾ। ਤੇ ਹੁਣ ਇੱਥੇ ਛੱਡ ਕੇ ਜਾਣੀ ਹੈ ਤੇ ਆਪਾਂ ਨੂੰ ਪੰਜ ਛੇ ਘੰਟਿਆਂ ਬਾਅਦ ਗੱਡੀ ਆਪਣੀ ਮਿਲਣੀ ਹੈ। ਤੇ ਇਹ ਆਪਾਂ ਗੱਡੀ ਲਾਤੀ, ਤੁਸੀਂ ਦੇਖ ਸਕਦੇ ਹੋ। ਇਹ ਦੇਖੋ, ਇਹਨਾਂ ਨੇ ਹੁਣ ਸ਼ੁਰੂ ਕਰਤਾ ਕੰਮ, ਮੈਟ ਮੂਟ ਕੱਢਣੇ ਚਾਲੂ ਕਰਤੇ ਨੇ। ਤੇ ਲਾਈਟਾਂ ਲੂਟਾਂ ਲੱਗੀਆਂ ਉੱਤੇ। ਤੇ ਕਿੱਦਾਂ ਸੋਹਣੀ ਬਣ ਜਾਏਗੀ। ਤੇ ਹੁਣ ਪਹਿਲਾਂ ਆਪਾਂ ਇਹ ਕੰਮ ਕਰਾਉਣ ਲੱਗੇ ਇਹਦਾ ਹੈ ਸੁਰਖੀ ਬਿੰਦੀ ਦਾ ਪਾਊਡਰ ਸ਼ੋਡਰ ਲਵਾਉਣਾ ਇਹਨੂੰ, ਤੇ ਤੇ ਉਦੋਂ ਬਾਅਦ ਫਿਰ ਆਪਾਂ ਇਹਦੇ ਕਰਾਵਾਂਗੇ ਸਰਵਿਸ, ਉਹ ਵੀ ਤੁਹਾਨੂੰ ਦਿਖਾਵਾਂਗੇ। ਹੁਣ ਇੱਥੇ ਛੱਡ ਚੱਲੇ ਆ ਤੇ ਹੁਣ ਤੁਹਾਨੂੰ ਉਦੋਂ ਹੀ ਦਿਖਾਵਾਂਗਾ ਜਦੋਂ ਆ ਕੇ ਰਿਸੀਵ ਕਰਾਂਗੇ ਵੀ ਹੁਣ ਕਿੱਦਾਂ ਦੀ ਲੱਗਦੀ ਪਈ। ਤੇ ਹੁਣ ਅਸੀਂ ਗੱਡੀ ਛੱਡ ਆਏ ਆ ਤੇ ਆ ਗਏ ਆ ਇੱਥੇ ਸਮੋਸੇ ਖਾਣ ਵਾਸਤੇ। ਤੇ ਅਸੀਂ ਆਰਡਰ ਕਰਤੇ ਨੇ ਸਮੋਸੇ ਤੇ ਨਾਲ ਗੋਲ ਗੱਪੇ, ਤੇ ਕਿਉਂਕਿ ਲੰਚ ਦਾ ਟਾਈਮ ਤੇ ਹੋਇਆ ਪਿਆ ਸੀ ਤੇ ਵੈਸੇ ਤੇ ਅਸੀਂ ਲੰਚ ਹੀ ਕਰਨਾ ਸੀ, ਨਾਨ ਨੂਨ ਖਾਣੇ ਸੀ, ਪਰ ਅਜੇ ਇਹਨਾਂ ਨੇ ਤੰਦੂਰ ਲਾਇਆ ਨਹੀਂ ਹੋਇਆ, ਤੇ ਇਸ ਕਰਕੇ ਸਮੋਸੇ ਤੇ ਗੋਲ ਗੱਪੇ ਕਰਦੇ ਨੇ। ਹੁਣ ਆਉਂਦੇ ਨੇ ਤੇ ਫਿਰ ਖਾ ਕੇ ਤੇ ਫਿਰ ਚੱਲਦੇ ਆ ਘਰੇ, ਤੇ ਫਿਰ ਸ਼ਾਮੀ ਲੈਣ ਆਵਾਂਗੇ ਗੱਡੀ। ਤੇ ਹਾਂਜੀ ਦੋਸਤੋ, ਸਾਡੇ ਗੋਲ ਗੱਪੇ ਆ ਗਏ ਨੇ। ਤੇ ਕਿੱਦਾਂ ਟੇਸਟ ਹੈਗਾ?
ਹਲੋ।
ਚੀਅਰਸ।
ਤੇ ਦੋਸਤੋ, ਸਾਡੇ ਸਮੋਸੇ ਵੀ ਆ ਗਏ ਨੇ, ਚੈੱਕ ਕਰੋ। ਯੋ ਯੋ ਹਨੀ ਸਿੰਘ ਵੀ ਆ ਗਿਆ।
ਉਹ ਦੂਜਾ ਵੀ ਆ ਗਿਆ।
ਤੇ ਦੂਜੀ ਵੀ ਫਲੈਟ ਲੈਂਡ ਹੋ ਗਈ ਏ।
ਉਹ ਵੀ ਆ ਗਿਆ, ਉਹਨੂੰ ਸੱਦਿਆ।
ਇਹ ਵੀ ਲੈਂਡ ਹੋ ਗਈ ਹੈ, ਉਹ ਵੀ ਲੈਂਡ ਹੋ ਗਈ।
ਮੁੰਬਈ ਆ ਗਏ, ਮੁੰਬਈ ਪੰਜਾਬੀ ਆ ਗਏ ਓਏ। ਸਤਿ ਸ੍ਰੀ ਅਕਾਲ। ਸਾਡਾ ਆਰਡਰ ਆ ਗਿਆ, ਹੁਣ ਇਹਨਾਂ ਦਾ ਆਰਡਰ ਕੀਤਾ ਹੋਇਆ ਉਹ ਵੀ ਆ ਜਾਣਾ। ਤੇ ਹੈ ਇਹ ਛੱਤਾਂ ਗੱਡੀ ਦੀ
ਛੱਤਾਂ ਪਾਸ ਕਰਾ ਲਈਆਂ ਨੇ ਸੀ।
ਉਹ ਅੱਛਾ, ਓਵਰਸੀਅਰ ਹੀ ਹੈ।
ਛੱਤ ਓਵਰਸੀਅਰ ਵਾਂਗੂ ਹੀ ਹੁੰਦਾ। ਤੇ ਹੁਣ ਆਂਦਾ, ਉਹਨਾਂ ਦੀ ਵੇਟ ਕਰਦੇ ਤੇ
ਦੋਨਾਂ ਦੇ
A few minutes later.
ਤੇ ਸਾਨੂੰ ਬੁਲਾਇਆ ਫੋਨ ਕਰਕੇ ਆ ਜਾਓ।
ਲੈ ਲੈ ਇਹ ਖਾ ਪੀ ਕੇ ਤੇ ਹੁਣ ਉੱਠਦੇ ਨਹੀਂ ਪਏ, ਮੁੱਕਰ ਗਏ ਨੇ।
ਅਸੀਂ ਅਸੀਂ ਤਾਂ ਕੰਮਾਂ ਤੋਂ ਆਏ ਹਾਂ।
ਤੁਸੀਂ ਆਖਿਆ ਬਿਜੰਦਰ ਇੱਥੇ ਆ ਜਾਂਦਾ ਢਾਬੇ ਤੇ ਪੰਜਾਬੀ।
ਮੈਨੂੰ ਵੀ ਤੁਸੀਂ ਏਦਾਂ ਹੀ ਕਿਹਾ।
ਤੇ ਮੈਨੂੰ ਇਹਨੇ ਕਿਹਾ
ਮੈਂ ਤਾਂ ਚੁੱਪ ਟ੍ਰੈਫਿਕ ਸੇ ਆ ਰਿਹਾ ਸੀ।
ਤੇ ਫਿਰ ਤੂੰ ਕਿਹਾ ਨਹੀਂ ਵੀ ਖਾ ਲਾਂਗੇ।
ਭਾਜੀ ਪੁੱਛ ਰਸੋਈ ਕਿੱਥੇ ਫਿਰ?
ਤੇ ਚੱਲ ਫਿਰ ਰਸੋਈ ਲੱਭੀਏ, ਫਿਰ ਭਾਂਡੇ ਮਾਂਜੀਏ। ਇਹਦਾ ਹੋ ਸਕਦਾ ਵੈਸੇ ਵੀ ਇਹ ਚਾਰ ਪਲੇਟਾਂ ਦੋ ਕੇ।
ਨਹੀਂ, ਚਾਰ ਨਹੀਂ, ਸਾਢੇ ਪੰਜ ਸੌ ਜਾਂਦੀਆਂ ਅੰਦਰ ਬਾਬਾ ਜੀ, ਪੂਰਾ ਭਰਿਆ ਹੁੰਦਾ ਉਹਦੇ ਨਾਲ।
ਸ਼ਾਮ ਤੱਕ ਫਿਰ ਇੱਥੇ ਹੀ ਹੋ।
ਸ਼ਾਮ ਤੱਕ ਫਿਰ ਇੱਥੇ।
ਚਲੋ ਫਿਰ ਉਠੋ।
ਚੱਲ ਜਿੰਦਰ, ਲੱਗ ਅੱਗੇ।
ਭਾਜੀ, ਕਿੱਥੇ ਰਸੋਈ ਫਿਰ? ਰਸੋਈ ਕਿੱਥੇ ਫਿਰ? ਲੈ ਆ ਜਾਓ।
ਹੋਰ ਤਾਂ
ਚਲੋ ਭਾਈ, Thank you.
ਗਗਨ।
ਹਾਂਜੀ, ਅਸੀਂ ਸਮੋਸੇ ਖਾ ਲਏ ਨੇ, ਗੋਲਗੱਪੇ ਖਾ ਲਏ ਨੇ ਤੇ ਹੁਣ ਚੱਲੇ ਆ ਇੱਕ ਵਾਰੀ ਫਿਰ ਕਦੇ ਗੱਡੀ ਨੂੰ ਨਿਗਾਹ ਮਾਰ ਕੇ ਆਣੀ ਏ ਤੇ ਫਿਰ ਮਾਰ ਕੇ ਨਿਗਾਹ ਤੇ ਫਿਰ ਚੱਲਦੇ ਆ ਘਰੇ। ਤੇ ਹਾਂਜੀ ਦੋਸਤੋ, ਅਸੀਂ ਦੁਬਾਰਾ ਇੱਥੇ ਆਏ ਆ ਜਿੱਥੇ ਆਪਾਂ ਗੱਡੀ ਦੇ ਗਏ ਸੀ ਤੇ ਇਹਨਾਂ ਨੇ ਕੰਮ ਸ਼ੁਰੂ ਕਰਤਾ। ਹੁਣ ਵਾਸ਼ਿੰਗ ਚੱਲਦੀ ਪਈ ਏ ਤੇ ਇਸ ਤੋਂ ਬਾਅਦ ਫਿਰ ਇਹ ਮਾਰਨਗੇ ਤੇ ਰਬਿੰਗ ਤੇ ਕੰਪਾਊਂਡਿੰਗ। ਤੇ ਉਧਰ ਗੱਡੀ ਦਾ ਕੰਮ ਚੱਲਦਾ ਪਿਆ ਤੇ ਅਸੀਂ ਇੱਥੇ ਬੈਠੇ ਆ। ਹਾਂ ਵੀ ਘਰ ਜਾਣਾ ਕਿ ਬੈਠ ਕੇ ਲੈ ਕੇ ਜਾਣੀ ਹੈ? ਇਹ ਦੇਖੋ, ਲੰਮੇ ਪੈ ਕੇ ਬੰਦੇ ਆ ਗਏ। ਤੇ ਇੱਧਰ ਹੁਣ ਕੂਈਆ ਚਾਲੂ ਕਰਨ ਲੱਗਾ ਸਟੈਪ ਵਨ ਬਫਿੰਗ ਦਾ। ਨੇ ਮਸ਼ੀਨਾਂ ਮਸ਼ੂਨਾਂ ਆਪਣੀਆਂ ਕੱਢ ਲਈਆਂ ਨੇ ਤੇ ਵੈਸੇ ਤੇ ਸਾਫ਼ ਤੇ ਵੈਸੇ ਵੀ ਧੋ ਕੇ ਵੀ ਹੋ ਗਈ, ਪਰ ਹੁਣ ਥੋੜੀ ਜਿਹੀ ਡੱਲ ਹੈ। ਇਹ ਵਿੱਚੋਂ ਇਹ ਡੱਲ ਹੈ। ਕਿੱਦਾਂ
ਵਨ ਬਾਈ ਤਾਂ ਪਾਣਗੇ ਕੋਈ ਨਾ।
ਆਣਗੇ ਉਦਾਂ ਹੀ ਥੋੜੀ, ਤਿੰਨ ਸਟੈਪ ਨੇ, ਤਿੰਨ।
ਮੇਰਾ ਪਹਿਲਾਂ ਇਹਨੇ ਇਹੀ ਕਰਕੇ ਸਾਫ਼ ਕਰਾਂਗੇ।
ਇਹ ਵਾਲਾ ਫਸਟ ਸਟੈਪ, ਇੱਥੇ ਲਿਖਿਆ ਹੋਇਆ ਨੰਬਰ ਵਨ, ਫਿਰ ਇਹ ਰਿਹਾ ਸੈਕੰਡ ਸਟੈਪ ਤੇ ਉਦੋਂ ਬਾਅਦ ਫਿਰ ਲਾਸਟ ਥਰਡ ਸਟੈਪ। ਇਹ ਤਿੰਨ ਸਟੈਪ ਹੋਣੇ ਨੇ ਆਪਣੀ ਗੱਡੀ ਤੇ ਤੇ ਉਦੋਂ ਬਾਅਦ ਫਿਰ ਸ਼ੀਸ਼ੇ ਵਰਗੀ ਚਮਕ ਆਏਗੀ। ਇਹ ਆਪਾਂ ਹੁਣ ਡਿਫਰੈਂਸ ਦੇਖ ਸਕਦੇ ਹਾਂ, ਇੱਧਰਲੇ ਪਾਸੇ ਇਹਨਾਂ ਦੇ ਸਟੈਪ ਵਨ ਮਾਰਤਾ ਤੇ ਇੱਧਰਲੇ ਪਾਸੇ ਹਜੇ ਕੁਛ ਨਹੀਂ ਮਾਰਿਆ। ਇਹ ਲਾਈਨ ਹੈਗੀ ਹੈ, ਇੱਧਰ ਡਲ ਹੈ ਤੇ ਇੱਧਰ ਚਮਕ ਆ ਗਈ ਹੈ, ਦੇਖ ਸਕਦੇ ਹੋ। ਇੱਥੇ ਬੈਠੇ ਆ ਤੇ ਨਾਲ ਮਸਤੀ ਚੱਲਣ ਦੀ ਹੈ।
ਜੇ ਅਸੀਂ ਹਰ ਵੀ ਜਾਂਦੇ ਸੀ ਤਾਂ ਵੀ ਨਹੀਂ ਜਿੱਤ। ਪਰ ਪੈਸੇ
ਹੈ ਪਾਰਟੀ ਚੱਲ ਰਹੀ ਹੈ।
ਫਰੈਂਚ ਫਰਾਈਜ਼ ਮੰਗਾਏ ਜਿੰਦਰ ਨੇ।
ਨਾਲ ਅਸੀਂ ਕੋਕ ਮੰਗਾਏ ਨੇ ਤੇ ਉੱਧਰ ਗੱਡੀ ਦਾ ਸਾਡੀ ਦਾ ਕੰਮ ਚੱਲਦਾ ਪਿਆ। ਆਹ ਦੇਖੋ। ਲਓ ਜੀ, ਮੁੰਡੇ ਫੇਰ ਆ ਗਏ ਨੇ। ਹੈਂ, ਕਿੱਦਾਂ ਹੈ?
ਕਿਹੜਾ ਲੈਤਾ ਤੇਰੇ ਰਾਉਂਡ?
ਹਜੇ ਪਹਿਲਾਂ ਹੀ ਏ।
ਹੈਂ,
ਹਾਂ,
ਪਹਿਲਾਂ ਹੀ ਉਹ ਵੇਖ।
ਪਿੱਛੇ ਤਾਂ ਕੀਤੀ ਨਹੀਂ ਲੱਗਦਾ ਹਲੇ, ਹਨਾ?
ਹਜੇ ਨਹੀਂ ਕੀਤੀ, ਉੱਥੇ ਅੱਗੋਂ ਐ ਘੁੰਮ ਕੇ ਆਏਗਾ।
ਓਏ ਮੈਨੂੰ ਲੱਗਦੀ ਨਾ
ਅੱਧੇ ਦੇ
ਉਹ ਕਹਿੰਦਾ ਹਜੇ, ਕਹਿੰਦਾ ਪੱਚੀ ਤੀਹ ਪਰਸੈਂਟ ਹੀ ਹੈ ਕਹਿੰਦਾ ਚਮਕ ਚ।
ਪਤਾ ਪਿੱਛੇ ਦੀ ਹੋਈ ਇੱਧਰ ਹੋਈ।
ਇਹ ਤਾਂ ਕਹਿੰਦਾ ਹਜੇ ਹੋਰ ਆਏਗੀ।
ਹਲੇ ਕਿ ਇਹ ਤਾਂ ਨਵੀਂ ਲੱਗਣ ਲੱਗ ਗਈ ਪਹਿਲਾਂ ਹੀ।
ਇਹ ਹੁਣ ਕੋਈ ਆ ਸੈਕਿੰਡ ਰਾਊਂਡ ਮਾਰਨ ਲੱਗਾ। ਪਹਿਲਾਂ ਇਹਨਾਂ ਨੇ ਮਾਰਤੀ ਇੱਥੇ ਤੇ ਹੁਣ ਸੈਕਿੰਡ ਰਾਊਂਡ। ਇੰਨਾ ਸ਼ਾਈਨ ਹੋਰ ਵੱਧ ਜਾਏਗੀ। ਪਹਿਲਾਂ ਅਮਨ ਹੁਣੀ ਚਲੇ ਗਏ ਸੀ ਤੇ ਦੁਬਾਰਾ ਆ ਗਏ ਨੇ ਤੇ ਅੰਦਰ ਬੈਠਾ ਹੁਣ। ਅਸੀਂ ਅੰਦਰ ਬੈਠੇ ਬੈਠੇ ਦੇਖੀ ਜਾਂਦੇ ਆ, ਤਿੰਨ ਚਾਰ ਘੰਟੇ ਸਾਨੂੰ ਹੋ ਗਏ ਨੇ, ਪਰ ਹੁਣ ਜਿਸ ਹਿਸਾਬ ਨਾਲ ਲੱਗਿਆ ਹੋਇਆ ਏ, ਇਹਨੂੰ ਹਜੇ ਮੇਰੇ ਹਿਸਾਬ ਨਾਲ ਦੋ ਢਾਈ ਘੰਟੇ ਹੋਰ ਲੱਗਣਗੇ। ਤੇ ਹਾਂਜੀ ਦੋਸਤੋ, ਦੁਪਹਿਰ ਤੋਂ ਸ਼ਾਮ ਤੇ ਸ਼ਾਮ ਤੋਂ ਰਾਤ ਪੈ ਚੁੱਕੀ ਏ, ਪਰ ਹਜੇ ਤੱਕ ਆਪਣੀ ਗੱਡੀ ਦਾ ਕੰਮ ਖਤਮ ਨਹੀਂ ਹੋਇਆ। ਆਲਮੋਸਟ ਪੈਂਹਠ ਸੱਤਰ ਪਰਸੈਂਟ ਡਨ ਹੋ ਗਿਆ, ਤੀਹ ਪੈਂਤੀ ਪਰਸੈਂਟ ਰਹਿੰਦਾ। ਤੁਸੀਂ ਚੈੱਕ ਕਰੋ, ਚਮਕ ਤੇ ਆ ਗਈ ਹੈ। ਇਹ ਫਰੰਟ ਬੰਪਰ ਰਹਿੰਦਾ ਹਜੇ ਤੇ ਇਹ ਸਾਈਡ ਡਨ ਹੋ ਚੁੱਕੀ ਹੈ ਵਾਲੀ। ਤੇ ਇਹ ਬੰਦੇ ਆ ਚੁੱਕੇ ਨੇ ਫਿਰ ਤੋਂ।
ਟ੍ਰੈਫਿਕ ਹੋ ਗਿਆ ਪੈਦਲ।
ਵਾਹ, ਟਰਾਈਸਾਈਕਲ ਤੇ ਪੈਦਲ ਕਿਵੇਂ ਆ ਸਕਦੇ ਹੋ? ਹੈ
ਪਹਿਲਾਂ ਅਸੀਂ ਪੈਦਲ ਤੁਰੇ ਆ, ਫਿਰ ਟ੍ਰਾਈਸਾਈਕਲ ਕੀਤਾ ਜਦੋਂ ਹੰਪ ਟੁੱਟ ਗਈ ਨਾ।
ਕਿੱਦਾਂ? ਇੱਧਰ ਦੋ ਵੱਜ ਗਏ ਨੇ, ਉਧਰ ਦੂਸਰਾ ਵੱਜਣ ਲੱਗਾ ਹੁਣ।
ਹਲੇ ਇੱਕ ਹੋਰ ਪਿਆ।
ਡੈਡੀ ਵੀ ਆ ਗਿਆ।
ਨਾਲ ਉਹ ਕਵਰ ਚ ਚੜਵਾ ਦੇ, ਚਿੱਟਾ ਰੰਗ ਦਾ ਕਵਰ ਚੜਵਾ। ਹਾਂ, ਕਿਉਂ ਅਰੇ ਬਾਬਾ, ਕਿਦਾਂ ਚਿੱਟਾ ਰੰਗ ਦਾ ਵਧੀਆ ਨੀ ਲੱਗਦਾ?
ਆਹੋ, ਬਹੁਤ ਲੱਗਦਾ ਨੰਬਰ ਦਾ।
ਹੋਰ ਹੀ ਆਪਣੀ ਉਧਰ ਇਹ ਨੇ ਜੀ, ਇਦਾਂ ਦੇ ਵੀ ਮੋਟਰਸਾਈਕਲ ਚੱਲਦੇ ਨੇ ਫਿਲੀਪੀਨ ਦੇ ਵਿੱਚ। ਤੇ ਹੁਣ ਆਲਮੋਸਟ ਫਿਨਿਸ਼ ਹੋਣ ਵਾਲਾ ਹੀ ਹੈ। ਛੱਤ ਤੇ ਲੱਗਿਆ ਹੋਇਆ, ਅੱਧੀ ਛੱਤ ਇੱਧਰ ਕੰਪਲੀਟ ਹੋ ਗਈ ਹੈ, ਅੱਧੀ ਰਹਿ ਗਈ ਹੈ। ਹੁਣ ਅੰਦਰ ਦਾ ਕੰਮ ਚੱਲਦਾ ਪਿਆ। ਆ ਡੈਸ਼ਬੋਰਡ ਨੂੰ ਮਕਿੰਤਬ ਬਣਾਉਂਦੇ ਪਏ ਨੇ, ਚਮਕ ਆ ਜਾਏਗੀ ਇਹਦੇ ਨਾਲ ਡੈਸ਼ਬੋਰਡ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਚਮਕ ਆ ਗਈ ਨਾ। ਉਧਰ ਹਜੇ ਡਲ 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 ਲੱਗ ਰਿਹਾ।
Two thousand years later.
ਲਓ ਜੀ ਮਿੱਤਰੋ, ਆ ਦੁਪਹਿਰ ਤੋਂ ਸ਼ਾਮ, ਸ਼ਾਮ ਤੋਂ ਰਾਤ ਤੇ ਰਾਤ ਤੋਂ ਅੱਧੀ ਰਾਤ ਹੋ ਗਈ ਹੁਣ ਹੈ। ਰਾਤ ਦੇ ਲਗਭਗ ਬਾਰਾਂ ਵੱਜਣ ਵਾਲੇ ਨੇ ਤੇ ਅਸੀਂ ਹਜੇ ਵੀ ਕਾਰ ਵਾਸਤੇ ਹੀ ਆ। ਸਾਰੇ ਜਾਣੇ ਜੁੱਟੇ ਪਏ ਨੇ ਹੁਣ, ਕਿਉਂਕਿ ਸਾਰਾ ਕਾਰ ਵਾਸ਼ ਖਾਲੀ ਹੋ ਗਿਆ। Kumusta pare?
Okay lang.
Okay. ਤੇ ਇਹ ਹੁਣ ਤੀਜੀ ਕੋਟਿੰਗ ਸਟਾਰਟ ਹੋਣ ਲੱਗੀ ਹੈ।
ਇੰਨਾ ਚਮਕ ਦੁੱਗਣੀ ਹੋ ਜਾਏਗੀ। ਇਹ ਹੁਣ ਤੁਸੀਂ ਦੇਖ ਸਕਦੇ ਹੋ, ਮੁੰਡੇ ਦੀ ਸ਼ਕਲ ਦਿਖਦੀ ਪਈ ਗੱਡੀ ਦੇ ਵਿੱਚੋਂ। Parehas mukha. Ah, kita na dun eh.
ਹਾਂ, ਕਰਨਾ।
Oh. ਉਹ ਵੇਟਿੰਗ ਏਰੀਆ 'ਚ ਅਸੀਂ ਦਸ ਘੰਟੇ ਬਿਤਾਏ ਨੇ।
ਦਸ ਘੰਟੇ, ਦਸ ਘੰਟੇ ਜ਼ਿਆਦਾ ਨਹੀਂ ਬਾਬਾ ਜੀ?
ਕਿਉਂ? ਇੱਕ ਵਜੇ ਦੇ ਆਏ ਹੋਏ ਆ ਤੇ ਹੁਣ ਕੀ ਟਾਈਮ ਹੋ ਗਿਆ?
ਹਾਂ, ਪਾਣੀ ਲਗਾ ਲਈ ਹੈ, ਹੁਣ ਹੈ ਤਾਂ ਹੈ ਨਹੀਂ ਕੋਈ।
ਵਾਹ, ਹੁਣ ਚੈੱਕ ਕਰੋ ਇਹਦੀ ਚਮਕ। ਹੁਣ ਸਾਰੀ ਕੋਟਿੰਗ ਨਿਬੜ ਗਈ ਹੈ ਤੇ ਹੁਣ ਇੰਜਨ ਧੋਣ ਲੱਗੇ ਨੇ, ਕਾਰ ਵਾਸ਼ ਕਰਨ ਲੱਗੇ ਨੇ। ਗੱਡੀ ਧੋਤੀ ਗਈ ਹੈ ਤੇ ਹੁਣ ਇਹਦੀ ਇਹ ਕਲੀਨਿੰਗ ਕਰਦੇ ਪਏ ਨੇ ਤੇ ਇਧਰੋਂ ਬੱਦਲ ਜੀ ਵੀ ਆ ਗਏ ਨੇ।
ਕਰੀ ਕਰੀ ਬਾਬਾ।
ਪਾਰਟੀ ਨਾ ਮਿਲਦੀ ਮੈਂ ਮੱਤ ਨੀ। ਅਮਰੀਕਨ ਡਾਲਰ ਕਮਾਈ ਜਾਂਦੇ ਆ, ਖੁੱਲਾ ਖਰਚਣ ਸੋਹਣੀਏ ਦੁਬਈ ਜਾਂਦੇ ਆ। ਛੱਡ ਦੇਣਾ ਧੰਦਾ ਬਿੱਲੋ ਕਹੀ ਜਾਂਦੇ ਆ, ਹਰ ਨਵੇਂ ਸਾਲ ਨਵੀਂ ਗੱਡੀ ਲਈ ਜਾਂਦੇ ਆ। ਹਮਰ ਕਰਾਈ ਜਿਹੜੀ ਠਾਲੂਗੀ ਤਬਾਹੀ, ਪੈਸੇ ਸੱਜਰੇ ਟਰੱਕ ਤੇ ਲਾਏ ਨੇ। ਲੋਕੀ ਤਾਂ ਮੰਗਾਉਂਦੇ ਅਫਗਾਨ ਤੋਂ ਅਫੀਮ, ਅਸੀਂ ਬੂਟੇ ਕੈਲੀਫੋਰਨੀਆ ਲਾਏ ਨੇ। ਉਹ ਲੋਕੀ ਤਾਂ ਮੰਗਾਉਂਦੇ ਅਫਗਾਨ ਤੋਂ ਅਫੀਮ, ਅਸੀਂ ਬੂਟੇ ਵੈਨਕੂਵਰ ਚ ਲਾਏ ਨੇ।
ਤੇ ਦੋਸਤੋ, ਗੱਡੀ ਧੋਤੀ ਗਈ ਹੈ ਪਰ ਇੱਕ ਪੰਗਾ ਪੈ ਗਿਆ, ਬਾਰਿਸ਼ ਆਉਣ ਲੱਗ ਗਈ ਬਾਹਰ। ਤੇ ਗੱਡੀ ਆਪਣੀ ਧੋਤੀ ਗਈ, ਫਾਈਨਲ ਟੱਚ ਦੇਤਾ ਕੋਈ ਇਹਨੇ, ਬਹੁਤ ਸੋਹਣੀ ਚਮਕ ਗਈ ਹੈ ਤੇ ਬੈਠ ਗਏ ਨੇ ਬੰਦੇ। ਤੇ ਹੁਣ ਚੱਲਦੇ ਆ ਘਰੇ ਪੇਮੈਂਟ ਕਰਕੇ।
Thank you, salamat. Thank you.
Okay, ਤੇ ਹੁਣ ਆਪਣੀ ਗੱਡੀ ਧੋਤੀ ਗਈ ਹੈ, ਬਾਰਿਸ਼ ਪੈਣ ਲੱਗ ਗਈ ਹੈ, ਸ਼ੁਭ ਸੰਕੇਤ ਹੈ, ਸਾਡੇ ਵੱਡ ਵਡੇਰੇ ਖੁਸ਼ ਹੋਏ ਨੇ, ਹੈ ਕਿ ਨਹੀਂ?
ਆ ਜਾ, ਚੱਲ ਸ਼ੁਭ ਸ਼ੁਭ।
ਤੇ ਹੁਣ ਚੱਲਦੇ ਆ ਘਰੇ ਤੇ ਸੋਨੇ ਜਾ ਕੇ, ਰਾਤ ਦਾ ਇੱਕ ਡੇਢ ਵੱਜ ਚੱਲਿਆ। ਬਾਰਿਸ਼ ਆ ਗਈ ਦੋਸਤੋ, ਤੇ ਹੁਣ ਚਲੋ ਸਾਡਾ ਫਰਜ਼ ਸੀ ਗੱਡੀ ਸਾਫ਼ ਸੁਥਰੀ ਕਰਾ ਕੇ ਘਰੇ ਲੈ ਕੇ ਜਾਣੀ, ਉਹ ਅਸੀਂ ਲੈ ਕੇ ਚੱਲੇ ਆ ਤੇ ਬਾਬਾ ਜੀ ਖੁਸ਼ ਹੋਏ ਨੇ ਤੇ ਬਾਰਿਸ਼ ਪਾਈਏ, ਕੋਈ ਗੱਲ ਨਹੀਂ, ਤੇ ਕੱਲ ਨੂੰ ਫਿਰ ਧੋ ਲਾਂਗੇ। ਹੁਣ ਮਹੀਨਾ ਡੇਢ ਮਹੀਨਾ ਧੋਂਦੇ ਹੀ ਰਹਿਣਾ।